ਤੁਸੀਂ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾ ਦੇਣੀ ਹੈ?
ਚੈੱਕ ਕਰਨਾ ਅੱਛਾ ਬਾਬਾ ਜੀ ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇਵੇ ਪੱਗ ਲੈਣੀ ਆ
ਨਹੀਂ ਤੇ ਨਹੀਂ ਨਹੀਂ ਮੇਰੇ ਬੰਦੇ ਨੂੰ ਕਹੋ ਕਿੱਥੇ ਗੁਰਨਾਮ ਸਿੰਘ ਅਸੀਂ ਇਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ।
ਬਾਬਾ ਜੀ ਸਾਡੇ ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਅੰਮ੍ਰਿਤਸਰ ਲਾ ਦਿਓ ਸਾਡੇ ਵੀ ਕੋਈ ਬਾਬਾ ਜੀ ਤੁਹਾਡਾ ਅਸੀਂ ਕੰਟਰੋਲ 'ਚ ਆ।
ਸਾਡੀ ਪੱਗ ਪੱਗ ਨਹੀਂ ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ। ਬਿਲਕੁਲ ਨਹੀਂ ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਕਿ ਨਹੀਂ ਮੇਰੇ ਭਰਾਵਾਂ ਨਾਲ ਵੀ ਬਣੇ ਪਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇ- ਤੇ ਤੇਰੀ ਪੱਗ ਲਾ ਦੇਣੀ ਮੈਂ ਪੱਗ ਕਿੱਦਾਂ ਲਾ ਸਕਦੇ ਤੁਸੀਂ?
ਕੋਈ ਚਲੋ ਬਾਬਾ ਜੀ ਬਾਬਾ ਜੀ ਨਹੀਂ ਬਾਬਾ ਜੀ ਬਾਬਾ ਜੀ ਨਹੀਂ ਨਹੀਂ ਤੁਸੀਂ ਬਾਬਾ ਜੀ ਕੋਈ ਗੱਲ ਨਹੀਂ ਬਾਬਾ ਜੀ ਅਸੀਂ ਬਾਬਾ ਜੀ ਕਿਉਂ ਤੁਹਾਡਾ ਬੰਦਾ
ਨਿਹੰਗ ਸਿੰਘ ਤੇ ਪੁਲਿਸ ਮੁਲਾਜ਼ਮ ਹੋਏ ਆਮਨੋ ਸਾਹਮਣੇ, ਇੱਕ ਦੂਜੇ ਨੂੰ ਸੁਣਾਈਆਂ ਖਰੀਆਂ ਖਰੀਆਂ ਤੇ ਕੱਢੀਆਂ ਗਾਲਾਂ। ਤੁਹਾਨੂੰ ਦੱਸਦੇ ਕਿ ਖਬਰ ਜਲੰਧਰ ਦੀ ਹੈ, ਜਿੱਥੇ ਜਲੰਧਰ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਨਿਹੰਗ ਸਿੰਘ ਤੇ ਪੁਲਿਸ ਮੁਲਾਜ਼ਮ ਆਮਨੋ ਸਾਹਮਣੇ ਹੋ ਗਏ ਨੇ। ਇੱਕ ਦੂਜੇ ਨੂੰ ਗਲਤ ਬੋਲਣ ਲੱਗ ਪਏ, ਗੰਦੀਆਂ ਗਾਲਾਂ ਕੱਢਣ ਲੱਗ ਪਏ। ਪੁਲਿਸ ਮੁਲਾਜ਼ਮ ਨੇ ਕਿਹਾ ਕਿ ਇਹਨਾਂ ਨਿਹੰਗ ਸਿੰਘਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਹੈ, ਤਾਂ ਜਿਸ ਤੋਂ ਬਾਅਦ ਨਿਹੰਗ ਸਿੰਘ ਵੀ ਗੁੱਸੇ ਵਿੱਚ ਆ ਗਏ। ਉਹਨਾਂ ਨੇ ਵੀ ਪੁਲਿਸ ਮੁਲਾਜ਼ਮਾਂ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ। ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਨਿਹੰਗ ਸਿੰਘਾਂ ਨੂੰ ਉਹਨਾਂ ਦੇ ਕਕਾਰਾਂ ਦੇ ਉੱਪਰ ਗਲਤ ਸ਼ਬਦਾਵਲੀ ਬੋਲੀ ਗਈ ਹੈ, ਜਿਸ ਤੋਂ ਬਾਅਦ ਇਹ ਮਾਹੌਲ ਗਰਮੋ ਗਰਮੀ ਹੋ ਗਿਆ, ਮਾਹੌਲ ਭਖ ਗਿਆ ਤੇ ਇਸ ਗੱਲ ਨੂੰ ਲੈ ਕੇ ਹੁਣ ਨਿਹੰਗ ਸਿੰਘਾਂ ਦੇ ਵਿੱਚ ਰੋਸ਼ ਪਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਹੁਣ ਉਹ ਕੱਲ ਪੀਏਪੀ ਨੈਸ਼ਨਲ ਹਾਈਵੇ ਜਾਮ ਕਰਨਗੇ, ਕਿਉਂਕਿ SHO ਦੇ ਵੱਲੋਂ ਪਿਆਰ ਦੀ ਥਾਂ ਉਹਨਾਂ ਦੇ ਨਾਲ ਗਲਤ ਤਰੀਕੇ ਦੇ ਨਾਲ ਗੱਲ ਕੀਤੀ ਹੈ। ਆਖਿਰ ਪੂਰਾ ਮਾਮਲਾ ਕੀ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ।
ਹੂੰ
ਇਹ ਬਾਬਾ ਜੀ ਇਹ ਜਾਣ ਕੇ ਸਾਡੇ ਨਾਲ ਕਿਹੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਹੂੰ ਕਿਸ ਗੱਲ ਦੀ ਇਹ ਚਿੜਬਾਜੀ ਹੈ ਇਹਨਾਂ ਨੂੰ?
ਬਾਬਾ ਜੀ ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਹੂੰ ਹੂੰ ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ ਇਹ ਕਿਉਂ ਇਹ ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ ਚੀਜ਼ਾਂ ਹੋਈਆਂ?
ਨਹੀਂ। ਬਾਬਾ ਜੀ ਲੜਾਈ ਹੋਈ, ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਆ ਵੀ ਕਿੱਦਾਂ ਕਿੱਦਾਂ ਲੜਾਈ ਹੋਈ।
ਹੂੰ
ਇਹਨਾਂ ਦਾ ਮੁਲਾਜ਼ਮ ਸਾਡੇ ਕੋਲ ਗਵਾਹ ਹੈਗੇ ਇਹਨਾਂ ਦਾ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ ਆ।
ਹੂੰ ਹੂੰ
ਚੌਂਕ ਕਿਤੇ ਉਹ ਕਿਹੜਾ ਕਿਤੇ ਸੁਨਸਾਨ ਇਲਾਕਾ ਆ ਇਹ ਤਾਂ ਸਿਰਫ ਸਾਨੂੰ ਪਰਚੇ ਦੀ ਧਮਕੀ।
ਹੂੰ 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 ਅੱਛਾ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਕਚਹਿਰੇ ਲਾਉਣ ਦੀ ਗੱਲ ਹੋਈ ਹੈਗੀ ਉਹ ਕਹਿੰਦੇ ਆ ਜੀ ਇਹ ਕੁਝ ਨਹੀਂ ਹੋਇਆ।
ਹਾਂ। ਇਹਨੇ ਸਾ ਇਹਨੇ ਬਾਬਾ ਜੀ ਇਹਨੇ ਆਪਣੇ ਅਫਸਰ ਦੇ ਮੇਰਾ ਇੱਥੇ ਸਿੰਘ ਬਿਠਾ ਕੇ ਇਹਨੇ ਆਪਣੇ ਅਫਸਰ ਦੇ ਫੋਨ ਤੇ ਫੋਨ ਕੀਤਾ ਉਹਨਾਂ ਨੂੰ ਸਪੀਕਰ ਤੇ ਉਹਨੂੰ ਇਹਨੇ ਗਾਲਾਂ ਕੱਢੀਆਂ ਸੀ।
ਹੂੰ
ਆਪਣੇ ਸਿੰਘ ਨੂੰ ਮਿਲ ਕੇ ਆਏ ਆ ਇਹ ਵੀਡੀਓ ਦਿਖਾਵੇ ਵੀ ਅਸੀਂ ਕਿਹੜੇ ਵੇਲੇ ਹਵਾਲਾ ਚ ਗਏ ਆ।
ਹੂੰ ਹੂੰ
ਅਸੀਂ ਆਪਣੇ ਸਿੰਘ ਨੂੰ ਮਿਲ ਨਹੀਂ ਆ ਸਕਦੇ, ਸਾਡਾ ਹੱਕ ਨਹੀਂ?
ਨਹੀਂ ਕੁਛ ਹੋਰ ਆਰੋਪ ਲਗਾ ਰਹੇ ਕਿ ਵੀਡੀਓ ਬਣਾਈ
ਇਹ
ਵੀਡੀਓ ਵੀਡੀਓਗ੍ਰਾਫੀ ਕਰ ਰਹੇ ਜੀ ਆਪਾਂ ਉਹਨਾਂ ਨੂੰ ਜਿਹੜਾ ਕੈਦ ਕੀਤਾ ਉੱਤੇ ਵੀਡੀਓ ਬਣਾ।
ਗਈ ਹੈ ਹਵਾਲਾਤ ਦੀ।
ਬਾਬਾ ਜੀ ਅਸੀਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ ਉਹਨਾਂ ਦੇ ਅਪ- ਇਹ ਸਾਨੂੰ ਦੱਸਣ ਜੇ ਇਹਨਾਂ ਦੇ ਅੰਦਰ ਕੈਮਰੇ ਲੱਗੇ ਆ ਨਾ ਸੀਪੀ ਵਾਲੇ, ਇਹ ਸਾਨੂੰ ਦਿਖਾਣ ਵੀ ਅਸੀਂ ਕਿਹੜੇ ਵੇਲੇ ਵੀਡੀਓਗ੍ਰਾਫੀ ਕਰਕੇ ਗਏ। ਬਾਬਾ ਜੀ ਇਹਨੂੰ ਕਹ ਦਿਖਾ ਦੇਵੇ।
ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਗਰਮਾ ਗਰਮੀ ਹੋਈ ਹੈ, SHO ਸਾਹਿਬ ਵੀ ਸੱਦਾ ਹੋ ਕੇ ਗਏ ਨੇ, ਤੁਸੀਂ ਹੁਣ ਕੀ ਕਰੋਗੇ ਅੱਗੇ?
ਬਾਬਾ ਜੀ ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਸਵੇਰੇ ਇਕੱਠੀਆਂ ਕਰਾਂਗੇ, ਨਾਲੇ SHO ਨੂੰ ਸਵਾਲ ਕਰਾਂਗੇ। ਇਹਦੀ ਪੱਗ ਆ, ਪੱਗ ਤਾਂ ਸਾਡੀ ਅਸੀਂ ਬਚਾਈ ਹੈ।
ਬਾਬਾ ਜੀ ਇਹ ਸਾਡੇ ਤੇ ਸਵਾਲ ਕਰਦਾ ਪਿਆ ਆ।
ਹੂੰ ਕਹਿੰਦੇ ਸਾਡੇ ਪੱਗ ਪੱਗ ਦੇ ਉੱਪਰ ਇਹਨਾਂ ਨੇ ਸਵਾਲ ਚੱਕੇ।
ਬਾਬਾ ਜੀ ਇਹਦੇ ਕੋਲ ਕੀ ਸਬੂਤ ਆ ਵੀ ਅਸੀਂ ਇਹਦੇ ਮੁਲਾਜ਼ਮ ਨੂੰ ਕਿਹਾ ਪੱਗ ਲਾਹੀ ਆ? ਇਹਨੂੰ ਕਹ ਲਿਆ ਸਬੂਤ। ਇਹਨੇ ਸਾਡੇ ਕੋਲ ਸਬੂਤ ਮੰਗਿਆ, ਇਹ ਵੀ ਸਬੂਤ ਲਿਆਵੇ, ਇਹਨੂੰ ਸਵਾਲ ਕਰਕੇ ਆਓ ਵੀ ਲਿਆ ਤੂੰ ਆਪਣੇ ਬੰਦੇ ਦਾ ਸਬੂਤ ਜੇ ਸਾਡੇ ਬੰਦਿਆਂ ਦੀ ਗਵਾਹੀ ਨਹੀਂ ਮੰਨਦਾ ਤੇ ਅਸੀਂ ਇਹਦੇ ਮੁਲਾਜ਼ਮ ਦੀ ਗਵਾਹੀ ਕਿਉਂ ਮੰਨੀਏ ਬਈ?
ਹੂੰ ਹੂੰ ਹੂੰ
ਇਹਦਾ ਮਤਲਬ ਤੁਸੀਂ ਇਹ ਵਰਦੀਆਂ ਪਾਈਆਂ ਧੱਕਾ ਕਰਨ ਨੂੰ ਸਾਡੇ ਨਾਲ ਠੀਕ ਹੈ ਨਾ?
ਹੂੰ
ਇਹ ਵੀ ਦਿਖਾ ਦੇਵੇ ਸਬੂਤ ਵੀ ਸਾਡੇ ਬੰਦੇ ਨੇ ਕਿਹੜੇ ਵੇਲੇ ਕਿਹਾ ਵੀ ਤੇਰੀ ਪੱਗ ਲਾਵਾਂਗੇ।
ਹੂੰ
ਕਿ ਦੋ ਨਿਹੰਗ ਸਿੰਘ ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ
ਯਾਰ ਉਹ ਮੈਂ ਕਰੀ ਜਾਂਦਾ ਉੱਪਰ।
ਯਾਰ ਮੈਂ ਤਾਂ ਬੰਦ
ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ I can show you the pics ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ
ਮੈਂ ਠੀਕ ਆ।
ਹੂੰ
ਕਿੰਨੇ ਬੁਰੇ 14 15 ਟਾਂਕੇ ਉਹ ਬੰਦਾ ਮਰਨ ਪਰੇ ਬੈਠਾ। ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ।
ਹੂੰ ਥੋੜਾ ਪਿੱਛੇ
ਮੈਂ ਮੌਕੇ, ਮੇਰਾ ਪ- ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਆ ਰਿਹਾ ਤੇਰਾ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ।
ਨਹੀਂ ਆ ਰਿਹਾ ਤੇਰਾ।
ਹੂੰ
ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਡੇਅਰ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਨਹੀਂ ਉਹ ਕਹਿੰਦੇ ਕਿ ਤੁਸੀਂ SHO ਸਾਹਿਬ ਨੇ ਜਾਂ ਫਿਰ ਉਹਨਾਂ ਦੇ ਅਫਸਰਾਂ ਨੇ ਕਿਹਾ ਕਿ ਬਈ ਤੁਹਾਡੇ ਕਚਹਿਰੀ ਚੈੱਕ ਲਾ ਕੇ ਚੈੱਕ ਕਰਨੀ ਹੈਗੇ, ਇਹ ਇਹ ਸਹੀ ਗੱਲ ਹੈ?
ਨਹੀਂ, ਇਦਾਂ ਬਿਲਕੁਲ ਆਪਣੇ ਆਪ ਰ- ਅਫਵਾਹ ਜੀ ਇਹ।
ਨਹੀਂ ਮੈਂ ਕੀ
ਹੂੰ
ਮੈਂ ਨਹੀਂ ਕਰ ਸਕਦਾ ਇਦਾਂ ਦੀ, ਨਾ ਮੇਰਾ ਕੋਈ ਕੋਈ ਅਫਸਰ ਇਹ ਗੱਲ ਕਹਿ ਸਕਦਾ।
ਤੁਹਾਨੂੰ ਵਾਈਟ ਹੀ
ਉਹ ਤਾਂ ਸਿੱਧਾ ਸਿੱਧਾ
ਹਾਂ
ਜਾਂਦਾ ਪਿਆ ਨਾ ਯਾਰ।
ਇਲਜ਼ਾਮ ਲਾ ਰਹੇ ਨੇ ਤੁਹਾਡੇ ਉੱਪਰ
ਨਹੀਂ।
ਬਿਲਕੁਲ ਇਲਜ਼ਾਮ ਲਾ ਲੈਣ
ਕਿਉਂ?
ਪੱਗ ਲਾਈ ਆ
ਕੋਈ ਗੱਲ ਨਹੀਂ ਇਹ ਮੈਨੂੰ
ਚੈਨਲ ਕੋਈ ਹੋਰ ਆਈਡੀ ਉਹਨਾਂ ਦੀ।
ਇਹ ਪੱਗ ਲਾਣੀ ਆ ਸਾਡੇ ਬੰਦੇ
ਸਬੂਤ ਦੇ ਦੇਣ ਮੈਂ ਗੱਲ ਕਹੀ
ਉਹ ਕਹਿੰਦੇ ਗਾਲਾਂ
ਨੇ ਨਹੀਂ ਕਿਹਾ
ਕੋਈ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ।
ਕੱਢੀਆਂ ਨੇ ਤੁਸੀਂ।
ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਤੁਸੀਂ ਇਹ ਕੰਮ ਕਿਉਂ ਕਰਦੇ ਆ ਗਲਤ ਬਾਰ-ਬਾਰ।
ਹੂੰ ਹੂੰ
ਇਹਨਾਂ ਨੂੰ ਮੈਂ ਕਿਹਾ ਇਹ ਗੱਲ ਕਿ ਤੁਸੀਂ ਇਹ ਕੰਮ ਗਲਤ ਕਿਉਂ ਕਰਦੇ ਆ ਬਾਰ-ਬਾਰ ਆਹੋ ਗੱਲ ਹੋਈ ਹੈ ਬਸ
ਨਹੀਂ ਆ ਰਿਹਾ ਤੇਰਾ।
ਹੂੰ ਅੱਛਾ ਹੁਣ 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 ਕੀ ਕਹਿ ਕੇ ਗਏ ਨੇ ਨਿਹੰਗ ਸਿੰਘ
ਇਸ ਤੋਂ ਇਲਾਵਾ ਹੁਣ ਮੈਂ ਇਹਨਾਂ ਨੂੰ ਦੱਸਿਆ ਕਿ ਤੁ- ਇਹ ਤੇ ਮੈਂ ਥਾਣਾ ਘੇਰਿਆ ਹੋਇਆ ਸੀ, ਮੈਂ
ਰਾਜੂ ਥੱਲੇ ਕਰਨਾ।
ਥੋੜਾ ਪਿੱਛੇ ਹੋ ਜੇ ਮੈਂ ਕਰ
ਵੀਡੀਓਗ੍ਰਾਫੀ ਦਿਖਾ ਦਿੰਦਾ ਇਹਨਾਂ ਨਾਲ ਸਾਰਾ ਥਾਣਾ ਅੰਦਰ ਤੱਕ ਗਏ ਹੈ।
ਚੱਲ ਕਰ।
ਜਦੋਂ ਤੁਹਾਨੂੰ ਪਤਾ ਕਿ ਅਸੀਂ ਹਵਾਲਾਤ ਤੱਕ ਕਿਸੇ ਨੂੰ ਨਹੀਂ ਜਾਣ ਦਈਦਾ, ਇਹ ਸਾਡੀ ਪ੍ਰਸ਼ਾਸਨਿਕ ਮਜਬੂਰੀ ਹੁੰਦੀ। ਤੁਸੀਂ ਜਾ ਕੇ ਅੰਦਰ ਬੰਦੇ ਡੱਕਿਆਂ ਦੀ ਮੂਵੀ ਬਣਾ ਰਹੇ ਹੋ ਅੰਦਰ ਜਾ ਕੇ, ਕੀ ਸਿੱਧ ਕਰਨਾ ਚਾਹੁੰਦੇ ਕਿ ਕਾਨੂੰਨ ਤੋਂ ਕੋਈ ਉੱਪਰ ਹੈ ਕਾਨੂੰਨ ਤੋਂ ਕੋਈ ਉੱਪਰ ਨਹੀਂ ਹੈ।
ਅਸੀਂ ਨਹੀਂ ਬਾਬਾ ਜੀ ਬਣਾਈ ਵੀਡੀਓ ਤੁਹਾਡੇ ਅਫਸਰ ਬਣਾ ਰਹੇ
ਹੂੰ
ਕਾਨੂੰਨ ਐਦਾਂ ਹੀ ਰਹੇਗਾ। ਕਾਨੂੰਨ ਇਹ ਜਿਹੜਾ ਇਹਨਾਂ ਨਾਲ ਗਲਤੀ ਕੀਤੀ ਆ, ਉਹਦੀ ਪਨਿਸ਼ਮੈਂਟ ਉਹਨੂੰ ਮਿਲੇਗੀ ਜਿਹਨੇ ਵੀ ਗਲਤੀ ਕੀਤੀ।
ਯਾਰ ਮੈਂ
ਨਹੀਂ, ਉਹ ਕਹਿੰਦੇ ਪਏ ਨੇ ਜੇਕਰ ਉਹਨੇ ਗਲਤੀ ਕੀਤੀ ਹੈ ਤੇ ਪਰਚਾ ਦੇ ਦਿਓ ਤੁਸੀਂ ਕਛਹਿਰੇ ਦੇ ਉੱਪਰ ਟਾਰਗੇਟ ਕਹੋ ਇਹ
ਪਰਚਾ ਦੇਵਾਂਗੇ ਨੋ ਐਸਾ ਹੈ ਤੁਹਾਡੇ ਕੋਲ ਕੋਈ ਸਬੂਤ? ਦਿਓ ਮੈਨੂੰ।
ਉਹ ਕਹਿ ਰਹੇ ਨੇ, ਨਿਹੰਗ ਸਿੰਘ ਕਹਿ ਰਹੇ ਨੇ ਹੂੰ
ਉਹ ਕਹਿਣ ਦੇ ਕੋ- ਕਹਿਣ ਦੇ 100 ਗੱਲਾਂ ਹੁੰਦੀਆਂ।
ਹਾਂ ਸਾਡੇ ਬੰਦੇ ਦੇ ਵੀ ਇਹਨਾਂ ਕੋਲ ਕਿਹੜਾ
ਕਹਿਣ ਨੂੰ ਜੋ ਮਰਜ਼ੀ ਕਹਿ ਸਕਦੇ
ਹੂੰ
ਸਬੂਤ ਆ
ਕਹਿਣ ਨੂੰ ਤਾਂ ਮੈਂ ਕਹਿ ਰਿਹਾ
ਤੇ ਉਹ ਵੀ ਉਹ ਵੀ ਉਹ ਵੀ ਕਹਿ ਰਹੇ ਨੇ ਫਿਰ ਇਦਾਂ ਤੁਸੀਂ ਸਾਬਤ ਕਰ ਦਿਓ ਕਿ ਪੱਗ ਦੀ ਗੱਲ ਕਹੀ ਹੈ।
ਮੈਂ ਮੈਂ ਬੰਦਾ ਸਾਬਤ ਕਰ ਦਿੰਦਾ। ਮੈਂ ਬੰਦਾ ਮੈਂ ਦੇਖੋ, ਮੈਂ ਜੇ ਉਹਨੂੰ ਪੱਗ ਦੀ ਗੱਲ
ਪੱਗ ਦੀ ਗੱਲ ਤੇ ਉਹ ਵੀ ਕਹਿ ਰਹੇ ਨੇ ਕਿ ਬਈ ਅਸੀਂ ਬੰਦਾ ਸਾਬਤ ਕਰ ਦਿੰਨੇ ਆ।
ਮੈਂ ਤੁਹਾਨੂੰ ਦੱਸ ਦਿੰਦਾ ਜਿਹੜੇ ਬੰਦੇ ਤੇ ਸੱਟਾਂ ਲੱਗੀਆਂ। ਆਹ ਦੇਖੋ ਜੀ, ਆਹ ਲਾਈਵ ਹੈ, ਆਹ ਦੇਖੋ ਪੂਰੀ ਤਰ੍ਹਾਂ ਕਿ ਇਹ ਬੰਦਾ ਮਰਨ ਪੈਰੇ ਬੈਠਾ ਵਾ ਤੇ ਮਰਨ ਪੈਰੇ ਬੈਠਣ ਦਾ ਹੀ ਪਰਚਾ ਦਿਆਂਗਾ ਮੈਂ।
ਹੂੰ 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 ਤੇ ਉਹ ਕਹਿੰਦੇ ਪਰਚਾ ਦੇ ਦਿਓ, ਪਰ ਜੋ ਗੱਲ ਸਵਾਲ ਸਵਾਲ ਇਹ ਹੈ ਕਿ ਬਈ ਜੋ ਗੱਲ ਤੁਸੀਂ ਕਹੀ ਜਾਂ ਫਿਰ ਤੁਹਾਡੇ ਅਫਸਰਾਂ ਨੇ ਕਹੀ ਕਿ ਬਈ ਆ ਅਸੀਂ ਇਸ ਤਰੀਕੇ ਨਾਲ ਕਛਹਿਰਾ ਲਾਵਾਂਗੇ ਤੁਹਾਡੇ ਤੁਹਾਨੂੰ ਕੁੱਟਾਂਗੇ, ਤੁਹਾਨੂੰ ਆਹ ਕਰਾਂਗੇ।
ਹਾਂ। ਕੋਈ ਗੱਲ ਨਹੀਂ, ਆਪਾਂ ਬਸ ਨਹੀਂ ਜੀ, ਬਿਲਕੁਲ ਗਲਤ ਗੱਲ ਹੈ। ਨਾ ਨੋ ਨੋ ਮੇਰੀ ਇਹਨਾਂ ਨਾਲ ਵਾਰਤਾਲਾਪ ਹੀ ਹੁਣ ਹੋਈ ਆਣ ਕੇ ਇੱਥੇ ਇੱਕ
ਉਹ ਉਹ ਠੀਕ ਹੈ।
ਰਾਜੂ ਨੂੰ ਤਾਂ ਫੋਨ ਆਨ ਕਰੀ ਜਾਂਦੇ ਯਾਰ।
ਟੈਲੀਫੋਨ ਆਇਆ ਸੀ ਮੈਨੂੰ ਜ਼ਰੂਰ ਮੈਂ ਕਿਹਾ ਜੀ ਮੈਂ ਬਣਦੀ ਕਾਰਵਾਈ ਕਰਾਂਗਾ ਉਹਨਾਂ ਦੇ ਉੱਤੇ ਆਹ ਜ਼ਰੂਰ ਕਿਹਾ ਮੈਂ ਔਰ ਮੈਂ ਕਿਹਾ ਇਸ ਗੱਲ ਦੇ ਉੱਤੇ ਕਿ ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ।
ਹੂੰ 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 ਹੂੰ।
ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਛਹਿਰਾ ਲਵਾ ਕੇ ਅਸੀਂ ਤੇਰਾ ਚੈੱਕ ਕਰਨਾ।
ਕੋਈ ਨਹੀਂ ਤੁਸੀਂ ਤੁਸੀਂ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾਹ ਦੇਣੀ ਹੈ ਨਹੀਂ ਤੇ ਨਹੀਂ ਨਹੀਂ ਮੇਰੇ ਬੰਦੇ ਨੂੰ ਕਹੋ ਕਿੱਥੇ ਗੁਰਨਾਮ ਸਿੰਘ?
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇਵੇ ਪੱਗ ਲੈਣੀ ਆ ਬਾਬਾ ਜੀ ਸਾਡੇ ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਆਂਦੇ ਸਰ ਲਾ ਦਿਓ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ ਸਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਗਾਲ ਕੱਢ ਦੇ ਬਾਬਾ ਜੀ ਤੁਸੀਂ ਮੇਰੀ ਨਹੀਂ ਨਾ।
ਅਸੀਂ ਇਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ। ਸਾਡੀ ਪੱਗ ਪੱਗ ਨਹੀਂ। ਕਮਾਲ ਹੈ ਤੁਹਾਡਾ। ਨਹੀਂ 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 ਤੁਹਾਡੀ ਪ- ਤੁਹਾਡੀ ਪੱਗ ਪੱਗ ਮੇਰੀ ਪੱਗ ਪੱਗ ਨਹੀਂ।